ਸਾਨੂੰ ਦੋਨਾਂ ਨੂੰ ਛੱਡ ਕੇ ਜਾ ਰਹੇ ਹੋ, ਹੂੰ? ਕੱਲਿਆਂ ਨੂੰ। ਪਹਿਲੀ ਵਾਰੀ ਜਾਓਗੇ ਤੁਸੀਂ ਸਾਨੂੰ ਛੱਡ ਕੇ ਦੋਨਾਂ ਨੂੰ।
ਮਜਬੂਰ, ਹੁਣ ਮਜਬੂਰੀ ਹੈ ਭਾਈ, ਜਾਣਾ ਤਾਂ ਪੈਣਾ ਹੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦਿਨ ਆ ਗਿਆ ਜੀ ਜਦੋਂ ਅਸੀਂ ਚੱਲੇ ਜੀ ਮੋਹਾਲੀ ਵਾਪਸ ਆਪਣੇ ਅਠਵਾਲਾ ਪਿੰਡ ਤੋਂ, ਸਹੁਰਿਆਂ ਦੇ ਪਿੰਡ ਤੋਂ। ਬਹੁਤ ਜ਼ਿਆਦਾ ਖਾਤਰਦਾਰੀਆਂ ਹੋਈਆਂ, ਬਹੁਤ ਇੰਜੋਏ ਕੀਤਾ ਤੇ ਸਭ ਦਾ ਦਿਲ ਤੋਂ ਧੰਨਵਾਦ। ਜਿਹੜੇ ਵੀ ਸੱਜਣ ਮਿੱਤਰ ਜਾਂ ਜਿਹੜੇ ਪਿਆਰ ਕਰਨ ਵਾਲੇ ਜਿਹਨੇ ਵੀ ਮਿਲਣ ਆਏ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਸਾਰੀਆਂ ਆਂਟੀਆਂ ਨੇ, ਭਰਜਾਈਆਂ ਨੇ, ਭੈਣਾਂ ਨੇ, ਜਿਨ੍ਹਾਂ ਨੇ ਲੱਡੂ ਬਣਾਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਮਿਲੇ, ਸਭ ਦਾ ਧੰਨਵਾਦ। Thank you ਇੰਨਾ ਜ਼ਿਆਦਾ ਪਿਆਰ ਦੇਣ ਲਈ। ਹੁਣ ਨਿਕਲੀਏ ਮੋਹਾਲੀ, ਪਹਿਲਾਂ ਮਿਲ ਲਈਏ ਸਾਰਿਆਂ ਨੂੰ, ਫਿਰ ਚੱਲਦੇ ਹਾਂ ਜੀ। ਨਾਨੀ ਫਿਰ ਮਿਲਦੀ ਹੋਈ ਆਪਣੇ ਸੋਹਣੇ ਮੋਹਣੇ ਨੂੰ।
ਹੋਰ ਸੋਨੇ ਨੇ ਇਹ ਚਲੇ ਜਾਣਾ ਸੀ ਮੇਰੇ ਮੁੱਤੇ ਨੇ।
ਨਾਨਾ ਜੀ ਵੀ ਇਕੱਠੇ ਹੋਏ ਨੇ।
ਨੀ ਮੇਰੇ ਮੁੱਤੇ ਚ। ਮੈਂ ਨਹੀਂ ਜਾਣ ਦੇਣਾ, ਮੈਂ ਨਹੀਂ ਜਾਣ ਦੇਣਾ।
ਫਿਰ ਆ ਜਿਓ ਹੈ 31 ਤਰੀਕ ਨੂੰ। ਤੁਸੀਂ ਤਾਂ ਪਹਿਲਾਂ ਹੀ ਆ ਜਾਓ ਮੰਮੀ, ਵੇਖਦੇ ਨਹੀਂ, ਪਹਿਲਾਂ ਹੀ ਆ ਜਾਓ ਇੱਕ ਦਿਨ।
ਹਾਂ, ਵੇਖਦੇ ਸਿੱਪੀ ਕਿਵੇਂ। ਠੀਕ ਆ, ਬਾਕੀ ਫਿਰ ਆਪੇ ਆਉਂਦੇ ਰਹਿਣਗੇ।
ਨਹੀਂ, ਅਗਲੇ ਦਿਨ ਆ ਜਾਣਗੇ ਨਾ ਸਾਰੇ।
ਠੀਕ ਹੈ, ਚਲੋ।
ਇੱਕ ਦਿਨ ਪਹਿਲਾਂ ਆ ਜਾਣਾ ਫਿਰ ਡੈਡੀ ਦਾ ਵੀ ਐਵੇਂ ਸਫ਼ਰ ਇੰਨਾ ਲੰਬਾ।
ਹਾਂ,
ਬਾਊ ਬਾਊ ਸੱਸਾ।
ਸ਼ੀਸ਼ਾ ਨਾ ਲਾ ਠੀਕ ਪਿੱਛੇ ਸ਼ੀਸ਼ਾ, ਹਾਂ।
ਸ਼ੀਸ਼ਾ ਡੈਡੀ ਪਿੱਛੇ ਪਟਾਕਾ ਨਾ ਪੈ ਜਾਏ ਸ਼ੀਸ਼ੇ ਦਾ ਕਿਤੇ।
ਆਹੋ, ਚਲੋ ਲਾ ਕੇ।
ਸ਼ੀਸ਼ੇ ਦੀ ਤਾਂ ਕੋਈ ਗੱਲ ਨਹੀਂ, ਸੱਟ ਵੱਜ ਜਾਣੀ ਹੈ।
ਹਾਂ, ਵੇਖਦੇ ਬੱਸਾਂ ਤੇ ਵੀ ਉਤਰ ਟਾਈਮ ਲੱਗ ਜਾਂਦਾ ਕਾਫੀ ਉਤਰ। ਨਾ ਨਾ, ਉਹਨਾਂ ਹੱਥ ਲਾਈ ਕੇ ਮੈਂ ਲੈ ਨਹੀਂ ਨਹੀਂ ਨਾ ਮੈਂ
ਦੇ ਦੋ ਕੁੜੀ ਸਾਡੀ, ਦੇ ਦੋ, ਨਹੀਂ ਅਸੀਂ ਕੇਸ ਕਰ ਦਾਂਗੇ।
ਰੱਖਣੀ ਆ ਨਾਨਕੇ ਰੱਖਣੀ ਕਹਿੰਦੇ।
ਚਲ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੇਟ ਹੋ ਗਏ।
ਚੱਲੇ ਆ ਆਪਣੇ ਵਤਨਾਂ ਨੂੰ। ਨਹੀਂ ਵੀ ਉੱਠ ਗਈ।
ਉੱਠ ਗਈ ਹੈ? ਕੋਈ ਨਹੀਂ, ਸੋ ਜਾਏਗੀ, ਸੋ ਜਾਏਗੀ।
ਸੋ ਜਾ, ਸੋ ਜਾ, ਸੋ ਜਾ।
ਜਾ ਰਹੇ ਹੋ?
ਪਨੀਰ ਰਹਿ ਗਿਆ ਮੇਰਾ। ਚਲੋ, ਸਾਰਾ ਸਮਾਨ ਰੱਖ ਲਿਆ, ਬਸ ਹੁਣ ਆਪਾਂ ਬਹਿਣਾ ਹੀ ਆ।
ਸਮਾਨ ਰੱਖ ਲਿਆ ਸਾਰਾ? ਕੋਈ ਸਮਾਨ ਬਸ ਬਹਿਣਾ ਹੀ ਹੈ, ਕੋਈ ਸਮਾਨ ਰਹਿ ਤਾਂ ਨਹੀਂ ਗਿਆ?
ਬਹਿਣਾ ਹੀ ਹੈ, ਬਹਿਣਾ ਹੀ ਨਾ, ਸਭ ਪਾ ਲਿਆ। ਹੁਣ ਇੱਥੇ ਤਾਂ ਲੋਡ ਕਰ ਲਿਆ, ਉੱਥੇ ਜਾ ਕੇ ਅਨਲੋਡ ਕਰਨਾ ਬੜਾ ਔਖਾ ਹੋਣਾ।
ਉਹ ਮੈਂ ਆਪੇ ਅਨਲੋਡ ਕਰ ਲੈਣਾ ਸਾਰਾ। ਚੰਗਾ ਜੀ ਸਾਰਿਆਂ ਨੂੰ,
ਚਿੱਟਾ ਚਿੱਟਾ ਚੜ ਕੇ ਲਿਆਵਾਂ।
ਆ ਜਾਓ।
ਹੈ ਸੋਨੇ ਨੂੰ ਲੈ ਕੇ ਛੇਤੀ ਛੇਤੀ, ਸੋਨੇ ਨੇ ਟੋਪੀ ਨੀ ਪਾਈ, ਟੋਪੀ ਨੀ
ਛੇਤੀ ਛੇਤੀ ਆਵਾਂਗੇ।
ਨਹੀਂ, ਵਿੱਚ ਗੱਡੀ ਚ ਪਾ ਦੂੰਗੀ, ਕੋਈ ਨਹੀਂ, ਕੋਈ ਨਹੀਂ।
ਪਾਈ, ਟੋਪੀ ਨੀ ਪਾਈ।
ਆਹੋ।
ਆਹੋ, ਹੋਰ ਲੈ।
ਚਲੋ ਫਿਰ ਜੀ, ਹੈਨਾ, ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ ਮਾਤਾ ਸਾਡਾ ਖਿਆਲ ਰੱਖਣ ਲਈ।
ਠੀਕ ਹੈ, ਚੰਗਾ ਸਿੱਪੀ। ਆਹੋ।
ਆ ਚਲੋ ਫਿਰ ਚੱਲੀਏ।
ਬਾਏ ਬਾਏ, ਆ ਜਾਓ ਜੀ, ਆ ਜਾਓ।
ਚਲੋ
ਚਲੋ ਚੰਗਾ।
ਚੰਗਾ ਡੈਡੀ, ਪੈਰੀ ਪੈਨੇ, ਆ ਜਾਓ।
ਚੰਗਾ ਜੀ।
ਲਓ ਜੀ, ਤੁਰ ਪਈਏ ਵਤਨਾਂ ਨੂੰ ਜੀ। ਫਿਰ ਚੰਗਾ ਹੈ।
ਸਿੱਪੀ, ਡੱਡੂ ਕਿੱਥੇ ਰੱਖੇ ਡੱਡੂ?
ਡੱਡੂ ਡੱਡੂ ਸਾਰੇ ਡੱਡੂ ਡੱਡੂ ਰੱਖ ਲੈਣੇ।
ਚਲੋ ਚੰਗਾ,
ਚਲੋ, ਬਾਏ ਬਾਏ।
ਬਾਏ ਬਾਏ, ਆਪਣਾ ਖਿਆਲ ਰੱਖਿਓ ਜੀ।
ਬਾਏ।
ਬੜੀ ਯਾਦ ਆਏਗੀ ਤੁਹਾਡੀ, ਬੜੀ ਯਾਦ। ਸਾਨੂੰ ਰੋਕ ਲਓ ਪਲੀਜ਼, ਨਾ ਜਾਣ ਦਿਓ ਸਾਨੂੰ।
ਚੰਗਾ ਫਿਰ ਅੰਮੀ।
ਚਲੋ ਚੰਗਾ ਹੈ, ਬਾਏ ਬਾਏ, ਬਾਏ ਬਾਏ।
ਲਓ ਜੀ, ਅਸੀਂ ਪਿੰਡੋਂ ਨਿਕਲ ਆਏ ਆ। ਹੁਣ ਅਸੀਂ ਜਲੰਧਰ ਪਹੁੰਚ ਗਏ ਆ। ਇਬਾਦਤ ਸੁੱਤੀ ਆ। ਇਬਾਦਤ ਨੂੰ ਘਰੋਂ ਸੁੱਤੀ ਹੀ ਲੈ ਕੇ ਆਏ ਆ। ਉਹਦੇ ਕੋਈ ਕੱਪੜੇ ਵਗੈਰਾ ਨਹੀਂ ਚੇਂਜ ਕੀਤੇ। ਕੱਲ ਨਹਾਤਾ ਸੀ, ਅੱਜ ਅਜੇ ਅਸੀਂ ਨਵਾਏ ਨਹੀਂ, ਕਿਉਂਕਿ ਅਰਲੀ ਮਾਰਨਿੰਗ ਮਤਲਬ ਨਿਕਲੇ ਅਸੀਂ। ਜ਼ਿਆਦਾ ਲੇਟ ਨਿਕਲਦੇ ਤਾਂ ਫਿਰ ਤਾਂ ਨਵਾ ਹੀ ਲੈਣਾ ਸੀ ਧੁੱਪੇ, ਪਰ ਫਿਰ ਸੁੱਤੀ ਸੀ ਤੇ ਫਿਰ ਸੁੱਤੀ ਨੂੰ ਲੈ ਆਏ ਆਪਾਂ। ਘਰੇ ਹੀ ਜਾਣਾ, ਕੋਈ ਗੱਲ ਨਹੀਂ। ਤੇ ਹੁਣ ਇੱਥੇ ਆਪਾਂ ਇਬਾਦਤ ਦੀ ਭੂਆ ਕੋਲ ਜਾਣਾ, ਉਹਨਾਂ ਨੂੰ ਲੱਡੂ ਦੇਣੇ ਨੇ ਤੇ ਮਾਸੀ ਉਹਨਾਂ ਨੂੰ ਵੀ ਦੇਣੇ ਨੇ ਜਾਂਦਿਆਂ ਲੱਡੂ। ਤੇ ਫਿਰ ਅਸੀਂ ਪਹੁੰਚ ਜਾਣਾ ਮੋਹਾਲੀ। ਪਹੁੰਚ ਹੀ ਜਾਵਾਂਗੇ ਹੌਲੀ ਹੌਲੀ ਅਸੀਂ, ਮਤਲਬ ਸ਼ਾਮ ਪੈਣ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਗੇ, ਜਿੱਦਾਂ ਅਸੀਂ ਰਸਤੇ 'ਚ ਸਾਡੇ ਸਟਾਪੇਜ ਆ ਥੋੜੇ ਥੋੜੇ, ਹਨਾ। ਇਬਾਦਤ ਸੌਂ ਰਹੀ ਆ ਤੇ ਆਪਾਂ ਪਹੁੰਚ ਗਏ ਹੁਣ ਜਲੰਧਰ। ਤੇ ਜਿਹੜੀ ਭੂਆ ਜੀ, ਇਬਾਦਤ ਦੇ ਭੂਆ ਜੀ ਦੀ ਜਿਹੜੀ ਬੇਟੀ ਆ ਮਹਿਕ, ਉਹ ਫਸਟ ਟਾਈਮ ਮਿਲੂਗੀ। ਜਿਵੇਂ ਨਾਨਾ ਜੀ ਫਸਟ ਟਾਈਮ ਮਿਲੇ ਸੀ ਇਬਾਦਤ ਨੂੰ, ਉਦਾਂ ਹੀ ਹੁਣ ਮਹਿਕ ਇਹਨੂੰ ਫਸਟ ਟਾਈਮ ਵੇਖੂਗੀ ਇਬਾਦਤ ਨੂੰ ਲਾਈਵ। ਉਦਾਂ ਵੀਡੀਓ ਕਾਲ 'ਚ ਤਾਂ ਵੇਖਦੀ ਆ, ਤੇ ਭੈਣਾਂ ਭੈਣਾਂ ਮਿਲਣਗੀਆਂ, ਇਹਦੀ ਦੀਦੀ, ਵੱਡੀ ਦੀਦੀ, ਹਨਾ, ਤੇ ਵਧੀਆ ਲੱਗੂਗਾ ਉਹਨੂੰ ਮਿਲ ਕੇ। ਠੀਕ ਹੋ ਸ਼ਿੱਪੀ ਦੀ ਹੁਣ? ਸ਼ਿੱਪੀ ਦੇ ਐਸਿਡਿਟੀ ਜੀ ਬਣ ਗਈ ਅੱਜ ਸਵੇਰੇ ਉੱਠੇ ਜਦੋਂ, ਤੇ ਹੁਣੇ ਉਹਨਾਂ ਨੂੰ ਮੈਂ ਪੈਂਟੋਸਿਡ ਦੇ ਕੇ ਹਟੀ ਆਂ, ਬੈਠੀ ਸੀ ਪਿੱਛੇ ਤੇ ਉਹਨੂੰ ਮੈਂ ਕੈਰੀ ਕੋਟ ਸਵਾਤਾ ਇਬਾਦਤ ਨੂੰ। ਸੁੱਤੀ ਪਈ ਆ, ਕੂਕੇ ਚੜੀ ਸ਼ਿੱਪੀ ਅੱਜ। ਸੁੱਤੀ ਸੁੱਤੀ ਅੱਜ ਨਾਨਕਿਆਂ ਨੂੰ ਬਾਏ ਬਾਏ ਕਰ ਆਈ ਆ। ਚਲੋ ਕੋਈ ਨਹੀਂ, ਪਾਰਟੀ ਤੇ ਮਿਲਣਗੇ, ਸਾਰੇ ਆਉਣਗੇ, ਫਿਰ ਮਿਲੂਗੇ ਉਹਨਾਂ ਨੂੰ ਫੇਰ ਦੁਬਾਰਾ ਇੱਕ ਵਾਰੀ। ਚਲੋ।
ਅੱਜ ਕੋਈ ਸਵਾਗਤ ਕਰਨ ਨਹੀਂ ਆਇਆ। ਹਾਂ, ਛੋਟੀ ਜਿਹੀ ਨੰਨੀ ਜਿਹੀ ਗੁੜੀਆ ਆਈ ਹੈ। ਸਤਿ ਸ਼੍ਰੀ ਅਕਾਲ ਬਾਬੂ, ਕੀ ਹਾਲ ਨੇ? ਚਲੋ।
ਅੱਜ ਸਵਾਗਤ ਕਰਨ ਨਹੀਂ ਆਇਆ ਕੋਈ। ਆਹ ਸੁੱਤੀ ਹੈ, ਚਲੋ ਅੰਦਰ ਵੇਖਦੇ ਕੀ ਕਰਨ ਡੇ।
ਸਤਿ ਸ਼੍ਰੀ ਅਕਾਲ ਮਾਸੀ ਜੀ, ਮੈਂ ਕਿਹਾ ਅੱਜ ਨਹੀਂ ਆਇਆ ਕੋਈ ਸਵਾਗਤ ਕਰਨ ਸਾਡਾ। ਸਤਿ ਸ਼੍ਰੀ ਅਕਾਲ।
ਕਹਿੰਦੇ ਅੱਜ ਕੋਈ ਸਵਾਗਤ, ਤੁਸੀਂ ਤੇਲ ਚੋਣ ਨਹੀਂ ਆਇਆ।
ਕੀ ਹਾਲ ਹੈ ਮੁੰਡਿਆ?
ਜਾਂਦੇ ਟਾਈਮ ਦੇ ਇੱਕ ਵਾਰੀ ਫੇਰ ਆਪਾਂ ਮਾਸੀ ਦੇ ਹੱਥ ਦੇ ਪਰੌਂਠੇ ਖਾ ਲਏ ਆ।
ਲੱਗਾ ਤੇ ਬਣਾਈ ਨਹੀਂ, ਪਤਾ ਨਹੀਂ ਲੱਗਾ, ਸਾਨੂੰ ਵੀ ਨਹੀਂ ਪਤਾ ਲੱਗਾ।
ਕਿਹੜੇ ਵੇਲੇ ਆ ਬਣੇ ਆਪਾਂ, ਹੈਂ?
ਨਹੀਂ, ਮੈਨੂੰ ਐ ਸੀ ਕਿਤੇ ਰਿਵਾਜ ਹੋਣਾ ਦੁਬਾਰਾ ਵੀ ਤੇਲ ਚੋਣ ਦਾ।
ਫੇਰ ਭਾਵੇਂ ਚੋ ਚੋ ਹੀ ਦਿੰਦੇ।
ਬਾਅਦ ਇੱਕੋ ਵਾਰੀ ਦੇਖ ਲੈ, ਟੋਰ ਬਣਦੀ ਹੁੰਦੀ ਹੈ।
ਹਾਂ, ਇੱਕ ਵਾਰੀ।
ਨਹੀਂ, ਏਦਾਂ ਦੀ ਗੱਲ ਨਹੀਂ।
ਹੱਸਣ ਡੇ ਆ।
ਚੱਲ ਚੱਲ ਚੱਲ।
ਚਲੋ ਚੱਲੀਏ ਹੁਣ, ਥੋੜਾ ਚਿਰ ਰੁਕ ਗਏ।
ਸਵਾਗਤ ਹੁੰਦਾ।
ਹੈਂ?
ਮੈਂ ਧੀਆਂ ਦਾ ਸਦਾ ਹੀ ਸਵਾਗਤ ਹੁੰਦਾ ਹੈ।
ਹਾਂ, ਪਾਰਟੀ ਤੇ ਮਿਲੇ ਹੁਣ, ਆ ਜਾਓ ਚੰਗਾ ਟਾਈਮ ਸਿਰ।
ਆਪਾਂ ਪਹਿਲਾਂ ਮਿਲਾਂਗੇ।
ਪਹਿਲਾਂ ਪਹਿਲਾਂ, ਹਾਂ।
ਚਲੋ।
ਇਬਾਦਤ।
ਦੇਖੋ।
ਹੈ ਸਿਰ ਤਾਂ ਆ ਜੀ ਟਾਈਮ ਸਿਰ। ਉਹਨੇ ਇਬਾਦਤ ਤੇ ਆਪਣਾ ਜ਼ੋਰ ਪਾਇਆ।
ਇਬਾਦਤ ਕਾਹਲੀ ਪੈ ਗਈ ਹੁਣ। ਚਲੋ, ਚਲੋ, ਚਲੋ।
ਨਹੀਂ, ਬੰਦਾ ਕਹਿੰਦਾ ਇੱਥੇ ਹੀ ਰਹਿਣਾ।
ਚਲੋ।
ਜਾਣਾ ਨਹੀਂ।
ਚੱਲੀਏ ਫਿਰ, ਸੁੱਪਣ ਵੀਰਾ ਤਾਂ ਡਿਊਟੀ ਤੇ ਆ, ਹੈਂ।
ਉਹਨੂੰ ਬਾਹਰੋਂ ਉਹਨੂੰ ਮੈਸੇਜ ਕਰ।
ਸੁਪਨ ਵੀਰੇ, ਤੁਹਾਨੂੰ ਬਹੁਤ ਮਿਸ ਕੀਤਾ, ਮੈਂ ਸੌਂ ਗਏ। ਮੈਂ ਸੌਂ ਤਾਂ ਗਿਆ ਸੀ, ਮੈਨੂੰ ਸੁਪਨਾ ਆਵੇ ਭਾਈ ਦਾ।
ਉਹਨੇ ਬਾਹਰੋਂ ਵੇਖ ਲੈਣਾ ਕੈਮਰੇ।
ਕੈਮਰੇ ਤੋਂ ਵੇਖ ਲੈਣਾ ਅਸੀਂ ਚੱਲੇ ਆ।
ਕਹਿੰਦਾ ਸੀ ਨਾ ਮੇਰਾ ਵਲੌਗ ਨਾ ਬਣਾਓ, ਓਨਾ ਹੀ ਸ਼ੌਕ ਹੋ ਗਿਆ।
ਸਹੀ ਗੱਲ ਹੈ।
ਬਣਾਓ।
ਹਾਂ, ਹਾਂ। ਇਬਾਦਤ ਓਏ, ਇਬਾਦਤ ਓਏ, ਇਬਾਦਤ, ਇਬਾਦਤ ਓਏ, ਤੇ ਏ ਕੁਕਰੇ ਬਾਬੂ, ਓਏ ਬਾਬੂ, ਹਾਂ ਹਾਂ ਹਾਂ। ਖੁਸ਼ ਕਿਉਂ ਹੋ ਰਹੇ ਨਾ ਅੱਜ? ਆਪਣੇ ਮੋਹਾਲੀ ਵਾਲੇ ਘਰ ਆ ਕੇ ਤਾਂ ਕਰਕੇ ਖੁਸ਼ ਹੋ ਰਹੇ ਹੈਂ? ਕੀ ਗੱਲ ਏ, ਕਾਹਦੀ ਖੁਸ਼ੀਆਂ ਚੜੀਆਂ ਤੈਨੂੰ? ਹਾਂ, ਦੱਸੋ ਦੱਸੋ ਤਾਂ ਸਹੀ, ਕੀ ਗੱਲ ਏ? ਆਏ ਹਾਏ। ਖੁਸ਼ ਹੋ ਰਹੀ ਏ। ਦੱਸੋ ਗੱਲ ਕੀ ਏ? ਹਾਂ, ਆਏ ਹਾਏ, ਆਏ ਹਾਏ, ਆਏ ਹਾਏ, ਮੇਰੀ ਜਾਨ ਹੈ ਤੂੰ ਤਾਂ ਛੋਟੀ ਜੀ ਮੇਰੀ ਜਾਨ ਹੈ। ਜਦੋਂ ਦੇ ਆਪਾਂ ਵਾਪਸ ਮੋਹਾਲੀ ਆਏ ਆ, ਮਤਲਬ ਕੱਲ੍ਹ ਅਸੀਂ ਆ ਗਏ ਸੀ ਤੇ ਆ ਕੇ ਮੇਰੀ ਤਬੀਅਤ ਜ਼ਿਆਦਾ ਹੋ ਗਈ ਸੀ ਖਰਾਬ, ਮੈਨੂੰ ਫੀਵਰ ਵੀ ਹੋ ਗਿਆ ਸੀ, ਐਸਿਡਿਟੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਗਈ ਸੀ। ਮਾਸੀ ਘਰੇ ਵੀ ਜਦੋਂ ਗਏ, ਉੱਥੇ ਵੀ ਮੈਂ ਲੱਸੀ ਲੁੱਸੀ ਪੀ ਕੇ ਸੌਂ ਗਿਆ ਸੀ ਤੇ ਦੀਦੀ ਘਰੇ ਵੀ ਗਏ, ਉੱਥੇ ਪਰ ਸ਼ੂਟ ਕੀਤਾ ਨਹੀਂ ਕੁਛ ਵੀ। ਘਰੇ ਆ ਕੇ ਮੈਂ ਬੜਾ ਜ਼ਿਆਦਾ ਬਿਮਾਰ ਜਿਹਾ ਹੋ ਗਿਆ, ਮਤਲਬ ਸੌਂ ਹੀ ਗਿਆ। ਅੱਜ ਸਵੇਰੇ ਮੈਂ ਆਪਣੇ ਕੰਮ ਕਰ ਰਿਹਾ, ਦੇਖੋ ਡਾਕੂਮੈਂਟਸ ਰੈਡੀ ਕਰਕੇ ਜੋ ਵੀ ਬੜੇ ਬੜੇ ਪੈਂਡਿੰਗ ਕੰਮ ਸੀ ਉਹ ਕਰ ਕਰ ਕੁਰ ਕੇ ਥੋੜ੍ਹੀ ਦੇਰ ਮੈਂ ਚਲੋ ਗੇਮ ਖੇਡੀ, ਮੈਂ ਗੇਮ ਦਾ ਵੀ ਚਸਕਾ ਹੈਗਾ। ਤੇ ਇੱਧਰ ਮੈਡਮ ਜੀ ਸੁਣਾਓ ਜਰਾ, ਕੀ ਹਾਲ ਚਾਲ ਨੇ?
ਠੀਕ ਆ।
ਹੈਂ?
ਠੀਕ ਆ।
ਲੱਗਿਆ ਮਟਰ ਪੁਟਰ ਚੀਰਨ?
ਵਾਪਸ ਉਹੀ ਰੂਟੀਨ, 1 ਦਸੰਬਰ ਤੋਂ ਪਹਿਲਾਂ ਵਾਲੀ ਜਿਹੜੀ ਰੂਟੀਨ ਹੁੰਦੀ।
ਆ ਕੇ ਹੁਣ ਬਹੁਤ ਨਜ਼ਾਰੇ ਲੈ ਲਏ ਆਪਣੇ, ਹੈ?
ਬੜੇ।
ਬੜੀ ਖਾਤਰਦਾਰੀਆਂ ਕਰਾ ਛੱਡੀਆਂ।
ਕਿਉਂਕਿ ਪਹਿਲਾਂ ਸਮਾਨ ਲੈਣ ਵੀ ਤੁਹਾਨੂੰ ਹੀ ਭੇਜਦੀ ਹੁੰਦੀ ਸੀ ਬਾਹਰ, ਹਨਾ, ਕਿਉਂਕਿ ਮੈਂ ਨਹੀਂ ਜਾਂਦੀ ਹੁੰਦੀ ਉਸ ਟਾਈਮ, ਮਤਲਬ ਇਬਾਦਤ ਦੇ ਹੋਣ ਤੋਂ ਬਾਅਦ ਵੀ ਜਾਂ ਪਹਿਲਾਂ ਵੀ ਥੋੜਾ।
ਹੂੰ ਹੂੰ
ਤੇ ਅੱਜ ਮੈਂ ਆਪੇ ਉਹੀ ਗੱਲ, ਜਿੱਦਾਂ ਆਪੇ ਹੀ ਅੱਜ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਈ ਆ। ਪਨੀਰ ਘਰੋਂ ਲੈ ਆਈ ਸੀ, ਮੰਮੀ ਉਹਨਾਂ ਨੇ ਦਿੱਤਾ ਸੀ ਘਰ ਦਾ ਪਨੀਰ, ਤੇ ਮੈਂ ਕਿਹਾ ਮਟਰ ਲੈ ਕੇ ਆਉਣੀ ਆ, ਨਾਲ ਮਟਰ ਪਨੀਰ ਬਣਾ ਲੈਣੇ, ਸਬਜ਼ੀਆਂ, ਫਿਰ ਸੌਦਾ ਵੀ ਥੋੜਾ ਜਿਹਾ ਲਿਆਉਣ ਵਾਲਾ ਸੀ, ਉਹ ਵੀ ਲੈ ਕੇ ਆਈ ਰਾਸ਼ਨ। ਤੇ ਹੁਣ ਮੈਂ ਕਿਹਾ ਮਟਰ ਕੱਢ ਲੈਣੀ ਆ।
ਹੂੰ।
ਉਹੀ 15 ਦਿਨ ਘਰਦਿਆਂ ਕੋਲ ਲਾ ਕੇ ਆਈ, ਵਿਹਲੇ ਰਹਿ ਕੇ ਆਈ ਆ, ਕੋਈ ਕੰਮ ਨਹੀਂ ਕੀਤਾ। ਹੁਣ ਕੰਮ ਕਰਨ ਨੂੰ ਜੀ ਨਹੀਂ ਕਰਦਾ ਜਮਾ ਵੀ।
ਹਾਏ ਹੋਏ, ਹੱਡ ਹਰਾਮ ਹੋ ਗਏ ਜੇ।
ਉਹ 7 ਵਜੇ ਉੱਠ ਕੇ ਚਾਹ ਮਿਲਦੀ ਸੀ। ਤੁਹਾਨੂੰ ਪਤਾ ਮੈਨੂੰ ਅੱਜ ਨਾ ਆਪਣੇ ਕਮਰੇ ਵਿੱਚ ਨਾ, ਮਤਲਬ ਸਵੇਰੇ ਜਦੋਂ ਮਤਲਬ ਨੀਂਦ ਵਿੱਚੋਂ ਅੱਖਾਂ ਖੋਲ੍ਹਦੀ ਹਾਂ ਤੇ ਮੈਨੂੰ ਇਦਾਂ ਲੱਗਦਾ ਮੈਂ ਅਜੇ ਵੀ ਉੱਥੇ ਹੀ ਆ।
ਉਹ ਉੱਤੇ ਸੁੱਤੀ ਆਂ।
ਉੱਥੇ ਇਦਾਂ ਨਾਲ ਹੀ ਟੇਬਲ ਸੀ, ਉਹ ਉਸੇ ਪੋਜੀਸ਼ਨ 'ਚ ਸੁੱਤੀ ਹੈ ਨਾ ਮੈਂ, ਨਾਲ ਹੀ ਟੇਬਲ ਤੇ ਨਾਲ ਹੀ ਪਰਦੇ ਸੀ ਬਾਹਰ ਦੇਖਣ ਵਾਸਤੇ, ਹਨਾ।
ਹੂੰ ਹੂੰ
ਤੇ ਜਦੋਂ ਇੱਕਦਮ ਨੀਂਦ 'ਚੋਂ ਜ਼ਿਆਦਾ ਉੱਠਦੀ ਸੀ ਨਾ, ਜਦੋਂ ਮਤਲਬ ਗੂੜੀ ਨੀਂਦ ਆਈ, ਕਿਉਂਕਿ ਕੱਲ੍ਹ ਥਕਾਵਟ ਬਹੁਤ ਜ਼ਿਆਦਾ ਹੋ ਗਈ ਤੇ ਆਪਾਂ ਅਰਲੀ ਮਾਰਨਿੰਗ ਵੀ ਉੱਠੇ ਹਾਂ, ਇੱਕਦਮ ਝੋਕਾ ਮੈਨੂੰ ਇਹ ਲੱਗਦਾ ਸੀ ਕਿ ਮੈਂ ਉੱਥੇ ਆ। ਫਿਰ ਜਦੋਂ ਚੰਗੀ ਤਰ੍ਹਾਂ ਡੀਪਲੀ ਵੇਖਦੀ, ਨਹੀਂ ਮੋਹਾਲੀ ਆ, ਇਦਾਂ ਹੁੰਦਾ ਵਾ।
ਹੂੰ। ਵਾਪਸ ਆ ਗਏ।
ਤੇ 7 ਵਜੇ ਮੰਮੀ ਨੇ ਕਹਿਣਾ, ਬੱਚੇ ਉਹ ਉੱਠ ਗਏ, ਉਹ ਚਾਹ ਲੈ ਕੇ ਆਵਾਂ। ਤੇ ਉਹੀ ਗੱਲ ਵੀ ਅੱਜ 7 ਵਜੇ ਮੈਂ ਕਿਹਾ ਆਪੇ ਉੱਠਣਾ ਪੈਣਾ, ਆਪੇ ਚਾਹ ਬਣਾਉਣੀ ਪੈਣੀ ਆ, ਸਾਰਾ ਕੁਝ ਆਪ ਹੀ ਕਰਨਾ ਪੈਣਾ। ਚਲੋ ਕਰਨਾ ਹੀ ਆ, ਪਹਿਲਾਂ ਇਹ ਤਾਂ ਪਾਰਟ ਆ, ਪਹਿਲਾਂ ਵੀ ਕਰਦੇ ਸੀ ਤਾਂ ਹੁਣ ਵੀ ਕਰਨਾ।
ਇਹਦਾ ਪਾਰਟ ਹੈ।
ਵੈਸੇ ਇੱਕ ਲਾਈਫ 'ਚ ਜਿੱਦਾਂ ਉਹ ਮਿਲ ਜਾਂਦੀ ਬ੍ਰੇਕ ਜਿਹੀ ਮਿਲੀ, ਉਹ ਉਸ ਟਾਈਮ ਨੂੰ ਵੀ ਇੰਜੋਏ ਕੀਤਾ, ਬੜਾ ਵਧੀਆ ਲੱਗਾ। ਤੇ ਹੁਣ ਆਪਾਂ ਸਬਜ਼ੀ ਬਣਾ ਲਈ, ਸ਼ਿੱਪੀ ਨੇ ਥੋੜਾ ਜਿਹਾ ਜ਼ਰੂਰੀ ਕੰਮ ਜਾਣਾ ਬਾਹਰ।
ਹੂੰ
ਅੱਜ ਬਾਹਰ ਬੜੀ ਗਰਮੀ ਜਿਹੀ ਆ, ਅੰਦਰਾਂ ਥੋੜਾ ਠੀਕ ਲੱਗਦਾ ਪਰ ਬਾਹਰ ਬਹੁਤ ਗਰਮੀ ਜਿਹੀ ਆ, ਗੰਦਾ ਜਿਹਾ ਮੌਸਮ ਨੀ ਹੁੰਦਾ ਜਿਵੇਂ ਔਰਤਾਂ ਦਾ, ਕਿਉਂਕਿ ਕੱਲ ਵੀ ਬੱਦਲ ਸੀ, ਅੱਜ ਵੀ ਥੋੜਾ ਬੱਦਲ ਟਾਈਪ ਆ।
ਹੂੰ।
ਤੇ ਕਾਕੇ ਨੂੰ ਅੱਜ ਅਸੀਂ ਮਾਲਿਸ਼ ਮੁਲਿਸ਼ ਕਰਕੇ ਨਵਾ ਨਵੂ ਕੇ, ਜਿੱਦਣ ਦੀ ਨਾਨਕਿਆਂ ਤੋਂ ਹੋ ਕੇ ਆਈ ਹੈ ਨਾ, ਬੜੀ ਕੀ ਖੁਸ਼ ਖੁਸ਼ ਜੀ ਆ, ਰੋਂਦੀ ਨਹੀਂ। ਟੱਚਵੁੱਡ, ਨਜ਼ਰ ਨਾ ਲੱਗੇ।
ਨਜ਼ਰ ਨਾ ਲੱਗੇ। ਮੈਂ ਦੱਸਦਾ, ਇਹ ਖੁਸ਼ੀ ਬੜੀ ਹੈ ਇੱਥੇ ਆ ਕੇ। ਇਹ ਐਕਚੁਅਲੀ ਕੀ ਹੋ ਗਿਆ, ਤੇ ਸਾਰਾ ਕੁਝ ਇਹਨੂੰ ਕਲਰਫੁਲ ਜਿਹਾ ਦਿਖਦਾ ਪਿਆ ਨਾ। ਉਹੀ ਬੈਠੀ ਅੱਜ ਸਵੇਰੇ ਇਹ 5 ਵਜੇ ਆਪੇ ਹੀ ਉੱਠ ਖੜੀ, ਅਸੀਂ ਤਾਂ ਸੁੱਤੇ ਪਏ ਸੀ। ਇਹ ਉੱਠ ਕੇ ਚੀਕਾਂ ਚੁੱਕਾਂ ਮਾਰ ਰਹੀ, ਹੀ ਹੀ ਹੀ, ਹੱਸ ਰਹੀ, ਖੇਡ ਰਹੀ ਕੱਲੀ।
ਹਾਂ, ਖੇਡ ਰਹੀ ਕੱਲੀ।
ਮੈਂ ਇਹਦੇ ਵੱਲ ਦੇਖਿਆ, ਮੈਂ ਕਿਹਾ ਕਿਰਨ, ਮੈਂ ਨਾ ਇਹਨੂੰ ਬੁਲਾਉਣ ਲੱਗ ਗਿਆ। ਕਿਰਨ ਕਹਿੰਦੇ ਬੁਲਾਓ ਇਹਨਾਂ ਨੂੰ, ਲੈਟ ਹਰ ਵੀ, ਇਹਨੂੰ ਸੈਲਫ ਖੇਡ ਲੈਣ ਦਿਓ।
ਖੇਡ ਲੈਣਾ।
ਮੈਂ ਕਿਹਾ ਇਹ ਵੀ ਸਹੀ ਆ। ਸੋ ਦੇਖਿਆ, ਇੰਜੋਏ ਕਰ ਰਹੀ ਸੀ ਮੇਰੀ ਬਾਬੂ। ਹਾਂ ਬਾਬੂ, ਓਏ ਸੋਹਣਾ ਬਾਬੂ।
ਇੱਥੇ ਤਾਂ ਕਰਦੀ ਸੀ, ਜਦੋਂ ਦੇ ਨਾਨਕੇ ਗਈ ਉਦੋਂ ਦੇ ਰਾਤ ਨੂੰ ਸੌਣ ਲੱਗ ਗਈ ਆ।
ਹਾਂ, ਸਹੀ ਗੱਲ, ਰੂਟੀਨ ਬਣ ਗਈ ਇਹਦੀ।
ਇਹ ਰੂਟੀਨ ਬਣ ਗਈ ਉਹਦੀ ਨਾ।
ਚਲੋ ਮੈਂ ਪਹਿਲਾਂ ਆਪਣੇ ਬਾਹਰ ਦੇ ਕੰਮ ਨਿਬੇੜੀ ਆਵਾਂ, ਫਿਰ ਮਿਲਦਾ ਤੁਹਾਨੂੰ ਆਣ ਕੇ। ਮਾਵਾਂ ਤੇ ਧੀਆਂ ਰਲ ਬੈਠੀਆਂ ਸੋਫੇ ਤੇ ਨੀ, ਬੈਠੀਆਂ ਸੋਫੇ ਤੇ ਮਾਵਾਂ ਧੀਆਂ ਰਲ।
ਸਨੀ ਇਬਾਦਤ,
ਓਏ ਸੋਹਣਿਆ, ਲਾਈਟਾਂ ਦੇਖਦਾ ਹੈਂ?
ਇਬਾਦਤ ਸਨੀ, ਲੰਮੇ ਨਹੀਂ ਪੈਣਾ ਕਹਿੰਦੀ, ਮੈਂ ਬੈਠਣਾ ਵਾ ਤੇ ਬਹਿ ਕੇ ਲੱਤਾਂ ਮਾਰਨੀਆਂ ਨੇ।
ਹਾਂ, ਬੈਠਣਾ ਹੈ। ਹਾਂ, ਗੁੱਛਾ ਦੇਖੋ ਗੁੱਛਾ। ਚਲੋ ਜੀ, ਮੈਂ ਆਪਣੇ ਬਾਹਰਲੇ ਸਾਰੇ ਕੰਮ ਨਿਬੇੜ ਕੇ ਆ ਗਿਆ। ਅੱਜ ਦੇ ਸਾਰੇ ਕੰਮ ਬੜੇ ਹੈਕਟਿਕ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜ ਨੱਠ ਹੀ ਲੱਗੀ ਰਹੀ। ਹੁਣ ਸ਼ਾਮ ਹੀ ਪੈ ਗਈ ਹੈ ਪੂਰੀ, 4 ਵੱਜ ਗਏ ਨੇ। ਹੁਣ ਬਾਬਾ ਜੀ ਦੀ ਅਲਮਾਰੀ ਹੈਗੀ ਜਿਹੜੀ, ਉਹਨੂੰ ਆਪਾਂ ਠੀਕ ਕਰੀਏ ਹੈ ਨਾ, ਗੁਟਕਾ ਸਾਹਿਬ ਉੱਥੇ ਰੱਖੀਏ ਆਪਾਂ ਤੇ ਪ੍ਰੋਪਰ ਹੈ ਨਾ ਬਣਾਈਏ ਸਿਸਟਮ। ਤੇ ਕਿਰਨ ਦੀ ਹਾਲਤ ਹੋਈ ਪਈ ਹੁਣ ਥਕਾਵਟ, ਕਿਉਂਕਿ ਇੰਨੇ 15-20 ਦਿਨਾਂ ਤੋਂ ਕੰਮ ਨਹੀਂ ਕੀਤਾ ਸੀ, ਅਚਾਨਕ ਕੰਮ ਕਰਨਾ ਪੈ ਗਿਆ। ਤੇ ਓਬਵੀਅਸਲੀ ਜੋ ਅਚਾਨਕ ਕੰਮ, ਉਹਨਾਂ ਨਾਲ ਇਹ ਥੋੜ੍ਹਾ ਬਹੁਤਾ ਨਹੀਂ ਕੀਤਾ, ਖਾਸਾ ਹੀ ਕੰਮ ਸੀ। ਤੇ ਚਲੋ ਜਿਹੜੇ ਦੀਦੀ ਆਉਂਦੇ ਨੇ ਘਰ ਦੀ, ਉਹਦੇ ਲਈ ਸਫਾਈ ਲਈ ਹੈਲਪ ਕਰਨ ਵਾਸਤੇ, ਉਹ ਵੀ ਆ ਗਏ ਸੀ ਅੱਜ। ਤੇ ਮਤਲਬ ਸਾਰਾ ਕੁਝ ਲੋਟ ਸੀ, ਲੇਕਿਨ ਜਿਹੜੀ ਸਾਂਭ ਸਫਾਈ, ਖਲਾਰਾ ਖਲੂਰਾ, ਕੱਪੜੇ ਕੁੱਪੜੇ ਰੱਖਣੇ ਸਾਂਭ ਕੇ, ਉਹ ਵੀ ਜ਼ਿਆਦਾ ਹੋ ਜਾਂਦਾ। ਫਿਰ ਥੋੜ੍ਹਾ ਬਹੁਤ ਰਾਸ਼ਨ ਮੁੱਕਿਆ, ਕਿਰਨ ਉਹ ਲੈਣ ਚਲੇ ਗਏ, ਸਬਜ਼ੀਆਂ ਲੈਣ ਚਲੇ ਗਏ, ਉੱਧਰੋਂ ਮੈਂ ਆਪਣੇ ਕੰਮ ਕਰਨ ਚਲਾ ਗਿਆ, ਨਿਬੜ ਗਿਆ ਕੰਮ। ਇਬਾਦਤ ਨੇ ਤੰਗ ਨਹੀਂ ਕੀਤਾ ਬਿਲਕੁਲ ਵੀ। ਹਾਂ, ਜਦੋਂ ਮੈਂ ਬਾਹਰ ਗਿਆ ਸੀ ਉਦੋਂ ਝੂਲੇ 'ਚ ਨਹੀਂ ਸੌਂਦੀ ਸੀ, ਉਦੋਂ ਉਹ ਉਹ ਕਰਦੀ ਸੀ ਮੈਨੂੰ ਬਿਠਾਓ ਬਸ। ਤੇ ਫਿਰ ਉਸ ਟਾਈਮ ਕਿਰਨ ਦੀ ਸਬਜ਼ੀ ਸੁਬਜ਼ੀ ਥੋੜ੍ਹੀ ਲੇਟ ਹੋ ਗਈ ਤੇ ਬਣਾਉਣ ਵਾਲੀ, ਬਟ ਠੀਕ ਹੈ ਸਿਸਟਮ। ਕੱਲ੍ਹ ਅਸੀਂ ਜਾਣਾ ਵਿਆਹ ਤੇ, ਵਿਆਹ 'ਤੇ ਜਾਣਾ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਸਰਪ੍ਰਾਈਜ਼ ਹੈਗਾ, ਠੀਕ ਹੈ। ਤੇ ਉਸ ਤੋਂ ਇਲਾਵਾ ਕੱਲ੍ਹ ਅਸੀਂ ਇੱਕ ਵਿਆਹ 'ਤੇ ਜਾਣਾ, ਰਿਸ਼ਤੇਦਾਰੀ 'ਚ ਵਿਆਹ ਹੈ, ਤੇ ਉਸ ਤੋਂ ਬਾਅਦ ਮੈਂ ਕਿਤੇ ਹੋਰ ਜਾਣਾ।
ਸਾਨੂੰ ਦੋਨਾਂ ਨੂੰ ਛੱਡ ਕੇ ਜਾ ਰਹੇ ਹੋ? ਕੱਲਿਆਂ ਨੂੰ? ਪਹਿਲੀ ਵਾਰੀ ਜਾਓਗੇ ਤੁਸੀਂ ਸਾਨੂੰ ਛੱਡ ਕੇ ਦੋਨਾਂ ਨੂੰ?
ਮਜਬੂਰ, ਹੁਣ ਮਜਬੂਰੀ ਹੈ ਭਾਈ, ਜਾਣਾ ਤਾਂ ਪੈਣਾ ਹੀ ਹੈ।
ਸਹੀ ਗੱਲ ਆ।
ਮੈਂ ਆਪਣੀ ਇਬਾਦਤ ਨੂੰ ਇਕੱਲਿਆਂ ਛੱਡ ਕੇ ਨਹੀਂ ਜਾ ਸਕਦਾ। ਇਬਾਦਤ ਓਏ,
ਪਹਿਲਾਂ ਮੈਨੂੰ ਕਹਿੰਦੇ ਹੁੰਦੇ ਸੀ ਤੇਰੇ ਪਾਪਾ ਕਿ ਤੈਨੂੰ ਛੱਡ ਕੇ ਨਹੀਂ ਜਾ ਸਕਦਾ, ਹੁਣ ਤੈਨੂੰ ਕਹਿੰਦੇ ਨੇ। ਹੈ ਸੋਨੇ? ਹਾਏ ਹਾਏ।
ਮਿਸ you, miss you. ਇਸ ਤੋਂ ਇੱਕ ਦਿਨ ਵੀ ਅਲੱਗ ਨਹੀਂ ਰਿਹਾ ਨਾ ਮੈਂ, ਇੱਕ ਦਿਨ ਵੀ ਇਸ ਤੋਂ ਅਲੱਗ ਨਹੀਂ ਰਿਹਾ। ਹੁਣ ਜਾਣਾ ਪੈ ਰਿਹਾ ਤੇ
ਸੋਹਣਾ ਜਿਹਾ ਮੇਰਾ।
ਹਾਂ ਦੇਖੋ ਜੀ, ਕੁਝ ਸ਼ੈਂਪੂ ਸ਼ੈਂਪੂ ਆਏ ਨੇ ਆਪਾਂ ਕੋਲ ਪ੍ਰਮੋਸ਼ਨਾਂ ਵਾਸਤੇ। ਪਤਾ ਹੀ ਨਹੀਂ ਲੱਗਦਾ ਕਿਹੜਾ ਸ਼ੈਂਪੂ ਕਾਹਦੀ ਪ੍ਰਮੋਸ਼ਨ ਹੈ, ਬੋਂਦਲ ਜਾਂਦੇ ਆ।
ਸਹੀ ਗੱਲ।
ਦੋਸਤੋ, ਕਈ ਜਣੇ ਨਾ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਕਈ ਜਣੇ ਕਹਿੰਦੇ ਨੇ ਵੀ ਸਾਡੀ ਸ਼ਾਰਟ ਵੀਡੀਓਜ਼ ਤੇ ਕਮੈਂਟ ਕਰਦੇ ਨੇ, ਸ਼ਾਇਦ ਨਾਦਾਨੀ ਵਿੱਚ ਜਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ। ਕਈ ਵਾਰ ਕਹਿ ਦਿੰਦੇ ਨੇ ਵੀ ਤੁਸੀਂ ਵੀ ਹੁਣ ਪਹਿਲਾਂ ਚੰਗੇ ਹੁੰਦੇ ਸੀ, ਹੁਣ ਤੁਸੀਂ ਮਾੜੇ ਹੋ ਗਏ ਹੋ ਤੇ ਤੁਸੀਂ ਹੁਣ ਪੈਸੇ ਪਿੱਛੇ ਭੱਜਣ ਲੱਗ ਗਏ ਹੋ ਤੇ ਪ੍ਰਮੋਸ਼ਨਾਂ ਕਰਨ ਲੱਗ ਗਏ ਹੋ, ਹਨਾ, ਪਹਿਲਾਂ ਕੁਝ ਹੋਰ ਕਰਦੇ ਸੀ।
ਹੂੰ।
ਦੇਖੋ, ਵਲੋਗ ਤਾਂ ਸਾਡੇ ਰੈਗੂਲਰ ਆਉਂਦੇ ਹੀ ਨੇ, ਹਨਾ, ਸ਼ਾਰਟਸ ਵੀ ਰੈਗੂਲਰ ਆਉਂਦੇ ਨੇ। ਵਿੱਚੇ ਵਿੱਚੇ ਕੀ ਹੁੰਦਾ ਦੋਸਤੋ, ਇਹ ਸਾਡਾ ਜਿਹੜਾ ਵਲੋਗਿੰਗ ਹੈ ਨਾ, ਵਲੋਗਿੰਗ ਇੱਕ ਪ੍ਰੋਫੈਸ਼ਨ ਵੀ ਹੈ। ਜਿਵੇਂ ਆਪਣੀ ਸਬਸਕ੍ਰਾਈਬਰ ਫੈਮਿਲੀ ਬਹੁਤ ਅੱਛੀ ਤੇ ਬਹੁਤ ਵੱਡੀ ਹੋ ਚੁੱਕੀ ਹੈ, ਹਨਾ, ਤੇ ਹੁਣ ਕੀ ਹੁੰਦਾ ਦੋਸਤੋ, ਸਾਨੂੰ ਅਲੱਗ-ਅਲੱਗ ਬ੍ਰਾਂਡਸ ਅਪਰੋਚ ਕਰਦੇ ਨੇ ਪ੍ਰਮੋਸ਼ਨਸ ਲਈ ਵੀ ਪਲੀਜ਼ ਸਾਡੇ ਬ੍ਰਾਂਡ ਦੀ ਪ੍ਰਮੋਸ਼ਨ ਕਰ ਲਓ। ਮੈਂ ਜੇ ਤੁਹਾਨੂੰ ਕਿਸੇ ਦਿਨ ਮੇਲ ਦਿਖਾਵਾਂ ਨਾ, ਆਪਣੀ ਇੰਨੀ ਮੇਲਸ ਭਰੀਆਂ ਹੁੰਦੀਆਂ ਨੇ ਨਾ ਪ੍ਰਮੋਸ਼ਨਸ ਦੀਆਂ, ਇੰਨੀਆਂ ਜ਼ਿਆਦੀਆਂ। ਕੋਈ ਐਸਟ੍ਰੋਲੋਜਰ ਹੁੰਦੇ ਨੇ, ਕੋਈ ਹੁੰਦੇ ਨੇ ਆਪਣੇ ਕੀ ਕਹਿੰਦੇ ਨੇ ਉਹ ਤਾਂਤਰਿਕ ਬਾਬੇ ਹੁੰਦੇ ਨੇ, ਕਈ ਟਰੇਡਰ ਆਨਲਾਈਨ ਵਰਕ ਵਾਲੇ ਹੁੰਦੇ ਨੇ, ਘਰ ਬੈਠੇ ਕੰਮ ਕਰੋ, ਫਿਰ ਕੋਈ ਟ੍ਰੇਡਿੰਗ ਵਾਲੇ ਹੁੰਦੇ ਨੇ ਤੇ ਕਈ ਹੁੰਦੇ ਨੇ ਆਪਣੇ, ਮਤਲਬ ਬੜੇ ਤਰ੍ਹਾਂ ਦੀ ਪ੍ਰਮੋਸ਼ਨ।
ਜਿਹੜੇ ਆਨਲਾਈਨ ਵਰਕ, ਹਾਂ। ਹੂੰ।
ਅਸੀਂ ਕਾਟਾ ਹੀ ਮਾਰੀ ਜਾਂਦੇ, ਜਵਾਬ ਹੀ ਨਹੀਂ ਦਿੰਦੇ, ਨਹੀਂ ਕਰਨੀ।
ਮਤਲਬ ਅਸੀਂ ਉਹੀ ਕਰਦੇ ਜਿਹੜੀ ਸਾਨੂੰ ਜੈਨੂਅਨ ਲੱਗਦੇ ਆ।
ਜੈਨੂਅਨ ਲੱਗਦੀ ਹੈ। ਹੁਣ ਪ੍ਰੋਡਕਟ ਬੇਸਡ ਪ੍ਰਮੋਸ਼ਨ ਹੁੰਦੀ ਹੈ। ਆਹ ਮੈਂ ਦਿਖਾਉਂਦਾ ਨਹੀਂ, ਇਹ ਕੋਈ ਪ੍ਰੋਡਕਟ ਹੈ, ਸ਼ੈਂਪੂ ਹੈ, ਇਹ ਪ੍ਰੋਡਕਟ ਹੈ, ਇਹ ਪਤਾ ਇੱਕ ਪ੍ਰੋਡਕਟ ਹੈ, ਇਹ ਚੀਟ ਨਹੀਂਗਾ, ਹਨਾ।
ਹੂੰ।
ਹੁਣ ਚੰਗਾ ਹੈ ਕਿ ਮਾੜਾ ਹੈ, ਹੁਣ ਇਹ ਚੰਗਾ ਕਿ ਮਾੜਾ ਇਹ ਤਾਂ ਨਹੀਂ ਪਤਾ ਸਾਨੂੰ, ਲੇਕਿਨ ਇਹ ਬੇਸਿਕਲੀ ਇੱਕ ਪ੍ਰੋਡਕਟ ਹੈ। ਆਪਾਂ ਕੋਈ 150 ਰੁਪਇਆ ਦੇ ਕੇ ਕੋਈ 150 ਦੀ ਕੋਈ ਡੱਬੀ ਖਰੀਦ ਲੈਣੀ ਤਾਂ ਉਹ ਸ਼ੈਂਪੂ ਹੈ, ਕੋਈ ਲੇਡੀਜ਼ ਦਾ ਮੇਕਅਪ ਵਾਲਾ ਸਮਾਨ ਹੈ ਜਾਂ ਕੋਈ ਫੇਸ ਤੇ ਲਗਾਉਣ ਵਾਲੀ ਚੀਜ਼ਾਂ ਨੇ, ਹਨਾ, ਬ੍ਰਾਂਡਸ ਨੇ।
ਹੂੰ।
ਉਹ ਤੋਂ ਸਭ ਤੋਂ ਵੱਡੀ ਗੱਲ, ਕੋਈ ਲੋਕਲ ਨਹੀਂਗਾ, ਬ੍ਰਾਂਡ ਹੁੰਦਾ, ਵੱਡੀ ਕੰਪਨੀ ਹੁੰਦੀ ਹੈ, ਹਨਾ, ਉਹਦਾ ਹੁੰਦਾ ਤਾਂ ਡੈਫੀਨੇਟਲੀ ਅਸੀਂ ਉਹਦਾ ਕਰਦੇ ਹਾਂ ਪ੍ਰਮੋਸ਼ਨਸ।
ਹੂੰ। ਔਰ ਜਦੋਂ ਅਸੀਂ ਇਹ ਮਤਲਬ ਚੀਜ਼ਾਂ ਕਰਦੇ ਆ ਤੇ ਇਹ ਮੰਨ ਲਓ ਕੋਈ ਬ੍ਰਾਂਡ ਦੀ ਕੋਈ ਚੀਜ਼ ਆਉਂਦੀ ਹੈ, ਪ੍ਰਮੋਸ਼ਨ ਕਰਦੇ, ਦੁਨੀਆ ਨੂੰ ਪਤਾ ਲੱਗਦਾ ਵੀ ਕੋਈ ਨਵੀਂ ਚੀਜ਼ ਆਈ ਆ।
ਆਈ ਹੈ ਇਹ ਅਪਰੋਚ।
ਇਸੇ ਕਰਕੇ ਸਾਨੂੰ ਉਹ ਅਪਰੋਚ ਕਰਦੇ ਨੇ।
ਜਿਵੇਂ ਮੰਨ ਲਓ ਕੋਈ ਬ੍ਰਾਂਡ ਫੇਸਿਸ ਕੈਨੇਡਾ, ਮੈਂ ਐਗਜ਼ਾਮਪਲ, ਉਹਨੇ ਕੋਈ ਆਈਲਾਈਨਰ ਲਾਂਚ ਕੀਤਾ ਨਵਾਂ ਤੇ ਉਹਨੇ ਸਾਨੂੰ ਅਪਰੋਚ ਕੀਤਾ ਵੀ ਤੁਸੀਂ ਪਲੀਜ਼ ਆਹ ਆਈਲਾਈਨਰ ਦੀ ਸਾਡੀ ਪ੍ਰਮੋਸ਼ਨ ਕਰ ਦਿਓ, ਤੇ ਅਸੀਂ ਫਿਰ ਉਹ ਡੈਫੀਨੇਟਲੀ ਕਰਾਂਗੇ ਯਾਰ, ਕਿਉਂਕਿ ਫਾਈਨੈਂਸ਼ੀਅਲੀ ਸਾਨੂੰ ਸਾਡੇ ਚੈਨਲ ਨੂੰ ਸਪੋਰਟ ਹੁੰਦੀ ਹੈ।
ਹੂੰ। ਹੂੰ।
ਅਸੀਂ ਬਾਕੀ ਤੁਸੀਂ ਦੇਖੇ ਹੋਣਗੇ ਕ੍ਰੀਏਟਰਸ, ਕਾਫੀ ਕ੍ਰੀਏਟਰ ਨੇ, ਸਾਰੇ ਨਹੀਂ, ਕਾਫੀ ਹੋਰ ਨੇ, ਉਹ ਯੂਪੀ ਪਤਾ ਨਹੀਂ ਜਿਹੜੀ ਯੂਪੀ ਲੁੱਡੋ ਯੂਪੀ ਵਾਲਿਆਂ ਦਾ ਵੀ ਸਾਨੂੰ ਆਇਆ ਸੀ, ਅਸੀਂ ਉਹ ਨਹੀਂ ਕੀਤੀ। ਜਾਂ ਹੋਰ ਕਈ ਤਰ੍ਹਾਂ ਦੀ, ਸੌਰੀ ਮੈਂ ਕਹਿਣਾ ਨਹੀਂ ਚਾਹੁੰਦਾ, ਮਤਲਬ ਜਿਹੜੀ ਕਈ ਐਪਸ ਹੁੰਦੀਆਂ ਨੇ ਵੀ ਪੈਸਾ ਕਮਾਓ, ਇਹ ਜੂਏ ਵਾਲੀ ਐਪਸ, ਗੇਮ ਖੇਡੋ, ਅਸੀਂ ਉਹ ਨਹੀਂ ਕਰਦੇ ਬਿਲਕੁਲ ਵੀ ਪ੍ਰਮੋਸ਼ਨਸ, ਨਾ ਟ੍ਰੇਡਰਸ ਦੀ, ਇਹ ਕਰਦੇ ਹੀ ਨਹੀਂ, ਟੋਟਲੀ ਕੋਰੀ ਨਾ ਹੈ ਸਾਡੀ ਉਹਨਾਂ ਨੂੰ।
ਹੂੰ।
ਸਿਰਫ ਅਸੀਂ ਪ੍ਰੋਡਕਟ ਬੇਸਡ ਹੁੰਦਾ, ਕੋਈ ਸੂਟਾਂ ਦੀਆਂ ਹੋ ਗਈਆਂ, ਜਿਹੜਾ ਜੈਨੂਅਨ ਹੁੰਦਾ ਸਿਰਫ ਉਹ ਪ੍ਰਮੋਸ਼ਨਸ ਕਰਦੇ ਆ।
ਹੂੰ। ਹਾਂ, ਉਹਦੇ ਕਰ ਔਰ ਬਿਲਕੁਲ ਸਾਦਗੀ ਚ ਕਰਦੇ ਆ, ਕੋਈ ਐਸੀ ਚੀਜ਼ ਨਹੀਂ ਹੈ। ਤੇ ਇਹ ਹੁਣ ਜੇ ਤੁਸੀਂ ਇਸ ਚੀਜ਼ ਤੋਂ ਸਾਨੂੰ ਮਤਲਬ ਜੱਜ ਕਰਦੇ ਹੋ ਵੀ ਤੁਸੀਂ ਪਹਿਲਾਂ ਚੰਗੇ ਹੁੰਦੇ ਸੀ ਤੇ ਮਾੜੇ, ਮਤਲਬ ਮਾੜੇ, ਅਸੀਂ ਕੁਝ ਗਲਤ ਕਰਤਾ ਕਿਆ?
ਹਾਂ ਹਾਂ, ਹੁਣ ਮਾੜੇ ਯਾਰ, ਹੁਣ ਹਰ ਕਿਸੇ ਦਾ ਕਿੱਤਾ ਹੈ ਪ੍ਰਮੋਸ਼ਨਸ ਕਰਨਾ।
ਹਾਂ।
ਸਾਡਾ ਸਾਡਾ ਰੁਜ਼ਗਾਰ ਹੈ।
ਮਤਲਬ ਮੋਸਟ 99% ਤਾਂ ਸਾਨੂੰ ਫਿਰ ਵੀ ਲੋਕ ਪਿਆਰ ਕਰਦੇ ਨੇ, ਦੇਖਦੇ।
ਪਿਆਰ ਕਰਦੇ। ਕੁਛ ਇੱਕ ਅੱਧੇ ਨਾਦਾਨੀ ਚ ਕਰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੈ ਨਾ ਵੀ ਇਹ ਕਿਉਂ ਕਰਨੀਆਂ ਪੈਂਦੀਆਂ ਨੇ, ਕਿਉਂਕਿ ਚੈਨਲ ਨੂੰ ਸਪੋਰਟ ਤਾਂ ਹੀ ਹੋਏਗੀ ਨਾ, ਕੰਟੈਂਟ ਬਣਾਉਣਾ, ਟਾਈਮ ਲਗਾਉਣਾ, this is all about.
ਇੱਕ ਹਾਂ।
ਕਿਉਂਕਿ ਅਸੀਂ ਕਲੀਅਰ ਦੱਸਦੇ ਹਾਂ, ਬ੍ਰਾਂਡ ਸਾਨੂੰ ਪੇ ਕਰਦਾ ਹੈ। ਓਬਵੀਅਸਲੀ ਕੋਈ ਵੀ ਬ੍ਰਾਂਡ ਸਾਨੂੰ ਪੇ ਕਰਦਾ ਹੈ ਵੀ ਸਾਡੀ ਇਹਦੀ ਪ੍ਰਮੋਸ਼ਨ ਕਰੋ, ਤੇ ਅਸੀਂ ਅਕੋਰਡਿੰਗਲੀ ਕਰਦੇ। ਇਹ ਨਹੀਂ ਵੀ ਹਰ ਕਿਸੇ ਦੀ ਪ੍ਰਮੋਸ਼ਨ ਕਰੀ ਚੱਲੀਏ, ਆਜੋ ਆਜੋ ਕਰੀ, ਉਹ ਨਹੀਂ ਕਰਦੇ। ਹਾਂ, ਬੈਸਟ ਜੋ ਸਾਨੂੰ ਲੱਗਦਾ ਹੈ, ਵਧੀਆ ਲੱਗਦਾ ਪ੍ਰੋਡਕਟ ਹੈਗਾ, ਅਸੀਂ ਉਹਦੀ ਕਰ ਦਿੰਦੇ ਹਾਂ। ਹੋਰ lots of promotions, lots of ਭਰਿਆ ਪਿਆ ਇੰਸਟਾ, ਇਹ ਉਹ ਨਹੀਂ ਕਰਨੀਆਂ। ਸੋ ਦੋਸਤੋ, ਇਹਨੂੰ ਬੜਾ ਆਫੈਂਸ ਨਾ ਹੋਇਆ ਕਰੋ, ਇਹ this is ਸਾਡਾ ਕੰਮ ਹੈ, ਠੀਕ ਹੈ। ਬਾਕੀ ਵਲੋਗ ਤੁਸੀਂ ਦੇਖਦੇ ਹੀ ਹੋ ਰੈਗੂਲਰ, ਲਾਈਕ ਕਰਦੇ ਹੋ, ਪਿਆਰ ਕਰਦੇ ਹੋ, this is all good, ਹੈ ਨਾ। ਬਾਕੀ ਹੁਣ ਆ ਚੁੱਕੇ ਹਾਂ, ਕੱਲ ਵਿਆਹ ਜਾਣਾ, 2-3 ਦਿਨ ਬੜਾ ਕੁਝ ਕਰਨਾ ਹੈਗਾ। ਆ ਕੇ ਇਬਾਦਤ ਦੀ ਪਾਰਟੀ ਦੀ ਕੁਝ ਪਲੈਨਿੰਗਸ ਕਰਨੀਆਂ ਨੇ, ਪਾਰਟੀ ਦਾ ਡੇਟ ਡੂਟ ਸਭ ਡਿਸਾਈਡਡ ਹੈ, ਹਾਲ ਹੂਲ ਸਭ ਬੁੱਕ ਹੈ, ਸਾਰਾ ਕੁਝ ਡਨ ਹੋਇਆ ਪਿਆ। ਹੁਣ ਉਹਦੀਆਂ ਤਿਆਰੀਆਂ ਤਾਂ ਉਹਨਾਂ ਨੇ ਹਾਲ ਜਿਨ੍ਹਾਂ ਦਾ ਹੈਗਾ, ਰੈਸਟੋਰੈਂਟ ਵਗੈਰਾ ਹੈਗਾ, ਉਹਨਾਂ ਨੇ ਕਰਨੀਆਂ ਨੇ। ਅਸੀਂ ਕੁਝ ਹੋਰ ਤਿਆਰੀਆਂ, ਜਿਵੇਂ ਕੀ ਕਰਾਂਗੇ ਉੱਥੇ, ਕੁਝ ਪਲਾਨਸ ਵਗੈਰਾ ਕਾਫੀ ਕੁਝ ਨੇ। ਇਬਾਦਤ ਦੀ ਜਿਹੜੀ ਪਾਰਟੀ ਹੈਗੀ ਬੜੀ ਜਲਦੀ ਆ ਰਹੀ ਹੈ।
ਮੈਨੂੰ ਤਾਂ ਬਸ ਆਪਣੇ ਸੂਟਾਂ ਦੀ ਖੁਸ਼ੀ ਆ। ਸੂਟ ਪਾਵਾਂਗੇ, ਨੁੰਨੀ ਦਾ ਵੀ ਤਾਂ ਸੂਟ ਲਵਾਂਗੇ ਸੋਹਣਾ ਜਿਹਾ, ਪਰੀ ਬਣਾਵਾਂਗੇ ਉਹਨੂੰ ਆਪਾਂ ਪਰੀ।
ਹਾਂ
ਇਹ ਸਾਡੀ ਪਰੀ ਹੈ, ਸੋਹਣੀ ਪਰੀ ਬਣੇਗਾ।
ਹਾਂ, ਏ ਛੋਨਾ ਪਰੀ ਬਣੇਗਾ। ਓਏ ਆ ਮੂੰਹ ਸਾਫ਼ ਕਰੋ ਇਹਦਾ, ਇਹ ਅੱਜ ਕੱਲ ਬੁਬਲੇ ਬੜੇ ਫੈਲਾਉਂਦੀ ਏ।
ਏ
ਹੈਂ ਪਰੀ।
ਏ ਬੁਲਬੁਲੇ।
ਚਲੋ ਮਿਲਦੇ ਹਾਂ ਦੋਸਤੋ ਤੁਹਾਨੂੰ ਕੱਲ, ਸਾਨੂੰ ਦਿਓ ਇਜਾਜ਼ਤ, ਅਸੀਂ ਕਰੀਏ ਕੁਝ ਪਲੈਨਿੰਗ ਤੇ ਮਿਲਾਂਗੇ ਕੱਲ ਇੱਕ ਨਵੇਂ ਵਲੋਗ ਵਿੱਚ। Bye bye.
Bye bye.